ਮੇਰਾ ਬ੍ਰਦਰ ਹੈ, ਉਹਨੂੰ ਉਹਦੇ ਦੋਸਤ ਜਿਹੜੇ ਆ, ਉਹ ਆਪਣੇ ਦੋਸਤਾਂ ਨਾਲ ਚਲਾ ਗਿਆ। ਠੀਕ ਹੈ, ਅਗਲੇ ਦਿਨ ਸਾਨੂੰ, ਰਾਤ ਤੱਕ ਉਹ ਬੱਚਾ ਆਇਆ ਨਹੀਂ। ਜਦੋਂ ਅਗਲੇ ਦਿਨ ਸਾਨੂੰ ਪਤਾ ਲੱਗਿਆ ਤੇ ਅਸੀਂ ਗੁੰਮਸ਼ੁਦਗੀ ਦੇ ਹਿਸਾਬ ਨਾਲ ਉਹਦੀ ਭਾਲ ਕਰਦੇ ਰਹੇ ਹਾਂ। ਜਿੱਦਾਂ ਜਿੱਦਾਂ ਇਹਨੇ ਸਾਨੂੰ ਗੁੰਮਰਾਹ ਕੀਤਾ, ਅਸੀਂ ਉਹਦੇ ਹਿਸਾਬ ਨਾਲ ਭਾਲ ਕਰੀ ਗਏ। ਤੇ ਫਿਰ ਆਪਾਂ ਉੱਥੇ ਜਾ ਕੇ ਦਰਖਾਸਤ ਵੀ ਲਿਖਾਈ ਪੁਲਿਸ ਸਟੇਸ਼ਨ ਤੇ ਜਾ ਕੇ। ਪੁਲਿਸ ਨੇ ਵੀ ਚਲੋ ਨਾਲ ਨਾਲ ਕਾਰਵਾਈ ਕਰਦੇ ਗਏ। ਫਿਰ ਜਿਹੜੇ ਸੀਸੀਟੀਵੀ ਸੀ, ਕੁਝ ਸਬੂਤ ਉਹਨਾਂ ਤੋਂ ਹਾਸਲ ਹੋਏ। ਪੁਲਿਸ ਉਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਸਾਰੀ ਇਨਵੈਸਟੀਗੇਸ਼ਨ ਕਰ ਰਹੀ ਹੈ। ਠੀਕ ਹੈ, ਫਿਰ ਜਦੋਂ ਇਹਨਾਂ ਚੀਜ਼ਾਂ ਬਾਰੇ ਹੌਲੀ ਹੌਲੀ ਡਿਸਕਲੋਜ਼ ਹੁੰਦਾ ਗਿਆ ਤੇ ਐਂਡ ਤੇ ਆ ਕੇ ਇਹਦੀ ਜਿਹੜੀ ਡੈੱਡ ਬਾਡੀ ਸੀ, ਜਦੋਂ ਸਾਰਾ ਕੁਝ ਪ੍ਰੂਫ, ਕਲੂ ਨਾਲ ਕਲੂ ਜੋੜਦੇ ਗਏ, ਇਸ ਬੱਚੇ ਦੀ ਡੈੱਡ ਬਾਡੀ ਸਾਨੂੰ ਖਾਲੜਾ ਤੋਂ ਮਿਲੀ, ਪਾਕਿਸਤਾਨ ਬਾਰਡਰ ਦੇ ਕੋਲ, ਤੇ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਮਿਲੀ। ਜਦੋਂ ਪੁਲਿਸ ਨੇ ਇਹਨੂੰ ਇੰਟਰੋਗੇਸ਼ਨ 'ਚ ਲਿਆ, ਇਨਵੈਸਟੀਗੇਸ਼ਨ ਕੀਤੀ, ਉਦੋਂ ਇਹ ਬੋਲੀ ਕਿ ਇਹਦਾ ਤੇ ਇਹਦੇ ਲਵਰ ਨੇ ਮਿਲ ਕੇ ਸਾਰਾ ਕਾਂਡ ਕੀਤਾ। ਇਹਦੇ ਲਵਰ ਦਾ ਨਾਮ ਜਿਹੜਾ ਬਿਲਕੁਲ ਸਾਡੇ ਘਰ ਦੇ ਆਪੋਜ਼ਿਟ ਹੈ, ਸੋਨੂ ਸ਼ਰਮਾ, ਉਹ ਫੋਟੋਗ੍ਰਾਫਰ ਹੈ। ਤੇ ਪਲੀਜ਼ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇਹਨਾਂ ਤੇ। ਤੇ ਇੱਕ ਚੀਜ਼
ਜਿੱਦਾਂ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਹੈ ਪਾਕਿਸਤਾਨ ਬਾਰਡਰ ਦੇ ਕੋਲ ਕਿਤੇ ਮਿਲੀ ਹੈ, ਕਿਉਂਕਿ ਤੁਸੀਂ ਨਹੀਂ ਇਹ ਚੀਜ਼ ਨੂੰ ਸਮਝਦੇ ਕਿ ਸਿਰਫ ਦੋ ਜਣਿਆਂ ਦਾ ਕੰਮ ਨਹੀਂ ਹੋ ਸਕਦਾ?
ਬਿਲਕੁਲ, ਬਿਲਕੁਲ, 150% ਸ਼ੋਰ ਹੈ। 6 ਫੁੱਟ ਦਾ ਸੀ ਮੇਰਾ ਭਰਾ, ਉਸ ਨੂੰ ਕੱਲਾ ਬੰਦਾ ਇਹਨਾਂ ਨੇ ਜੇ ਕਹਿ ਰਹੀ, ਇਹਦੇ ਕਹੇ ਅਨੁਸਾਰ ਜੇ ਇਹਨੇ ਉੱਪਰ ਉਹਦਾ ਮਰਡਰ ਕੀਤਾ ਰੂਮ ਦੇ ਵਿੱਚ ਦੋਵਾਂ ਜਣਿਆਂ ਨੇ, ਇੰਨੇ ਲੰਬੇ ਉੱਚੇ ਬੰਦੇ ਨੂੰ ਇੱਕ ਕੱਲਾ ਬੰਦਾ ਜਾਂ ਦੋ ਬੰਦੇ ਰਲ ਕੇ ਨਹੀਂ ਉਤਾਰ ਸਕਦੇ ਥੱਲੇ। ਇਹਦੇ ਵਿੱਚ ਹੋਰ ਵੀ ਬੜੇ ਜਾਣੇ ਇਨਵੋਲਵ ਹੋਏ ਹੋਣਗੇ। ਸਾਡੀ ਰਿਕੁਐਸਟ ਹੈ, ਪੁਲਿਸ ਵੀ ਇਸ ਚੀਜ਼ ਬਾਰੇ ਪੂਰੀ ਇਨਵੈਸਟੀਗੇਸ਼ਨ ਕਰ ਰਹੀ ਹੈ। ਜਿਹੜੇ ਵੀ ਪਰਸਨ ਇਹਨਾਂ 'ਚ ਇਨਵੋਲਵ ਨੇ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਜੋ ਤਕਲੀਫ ਅਸੀਂ ਸਹਿ ਰਹੇ ਨਾ ਇਸ ਟਾਈਮ, ਪਰਮਾਤਮਾ ਜਾਣਦਾ ਬਸ।
ਜਿਸ ਟਾਈਮ ਮੈਡਮ ਉਹਨਾਂ ਨੇ ਤੁਹਾਡੇ ਭਰਾ ਦਾ ਮਰਡਰ ਕੀਤਾ, ਉਸ ਟਾਈਮ ਘਰ ਕੋਈ ਨਹੀਂ ਸੀਗਾ?
ਮੇਰੇ ਮੰਮਾ ਉੱਥੇ ਗਏ ਦੇ ਸੀ ਮੰਦਿਰ, ਇਹ ਆਪ ਹੀ ਛੱਡ ਕੇ ਆਇਆ ਸੀ। ਤੇ ਉਹ ਦੁਬਾਰਾ ਜਦੋਂ ਘਰ ਆਇਆ ਤੇ ਬਸ ਉਹਨੇ ਇਹਨਾਂ ਦੋਨਾਂ ਨੂੰ ਵੇਖ ਲਿਆ, ਇਹੀ ਉਹਦਾ ਕਾਰਨ ਬਣਿਆ ਸਰ।